ਕਿ ਚਿੰਨ੍ਹ ਤੇ ਚਮਤਕਾਰ ਕਰਨ ਦੀ ਤਾਕਤ ਕਿਹਦੇ ਵਿੱਚ ਆ? ਕਿਹਦੇ ਵਿੱਚ ਆ? ਯਿਸੂ ਮਸੀਹ ਦੇ ਵਿੱਚ ਆ। ਤੁਹਾਨੂੰ ਪਤਾ ਚਿੰਨ੍ਹ ਤੇ ਚਮਤਕਾਰ ਕਰਨ ਦੀ ਤਾਕਤ ਦੁਸ਼ਟ ਆਤਮੇ ਦੇ ਵਿੱਚ ਵੀ ਆ। ਬਹੁਤ ਚਿੰਨ੍ਹ ਤੇ ਚਮਤਕਾਰ ਕਰਦਾ ਆ ਉਹ। ਜੇਕਰ ਤੁਸੀਂ ਯਾਦ ਰੱਖਿਓ ਔਰ ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਬਹੁਤ ਸਮਝਣ ਦੀ ਜ਼ਰੂਰਤ ਆ ਅੱਜ ਦੀ ਮਸੀਹੀ ਕੌਮ ਨੂੰ, ਅੱਜ ਦੇ ਮਸੀਹੀ ਲੋਕਾਂ ਨੂੰ ਇਹ ਗੱਲ ਸਮਝਣ ਦੀ ਜ਼ਰੂਰਤ ਆ। ਜੇਕਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ, ਜੇਕਰ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਨਹੀਂ ਚੱਲਦੇ, ਜੇਕਰ ਤੁਸੀਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਨਹੀਂ ਕਰਦੇ, ਜੇਕਰ ਤੁਸੀਂ ਆਪਣੇ ਮਨ ਨੂੰ ਪਰਮੇਸ਼ਵਰ ਦੇ ਅਨੁਸਾਰ ਨਹੀਂ ਢਾਲਿਆ, ਫਿਰ ਵੀ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋ ਰਿਹਾ ਆ, ਤਾਂ ਭੁੱਲ ਜਿਓ ਉਹ ਚਮਤਕਾਰ ਕਦੀ ਵੀ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਉਹ ਚਮਤਕਾਰ ਦੁਸ਼ਟ ਆਤਮਾ ਕਰ ਰਿਹਾ ਆ। ਜ਼ਿਆਦਾਤਰ ਚਮਤਕਾਰ ਉਹਨਾਂ ਦੇ ਜੀਵਨ ਵਿੱਚ ਹੁੰਦੇ ਆ ਜਿਨ੍ਹਾਂ ਦੇ ਜੀਵਨ ਦੇ ਵਿੱਚ ਪ੍ਰਾਰਥਨਾ ਦੀ ਕਮੀ ਆ। ਧਿਆਨ ਨਾਲ ਸੁਣਨਾ ਇਸ ਗੱਲ ਨੂੰ। ਜ਼ਿਆਦਾਤਰ ਚਮਤਕਾਰ ਉਹਨਾਂ ਦੇ ਜੀਵਨ ਵਿੱਚ ਹੁੰਦੇ ਆ ਜਿਨ੍ਹਾਂ ਦੇ ਜੀਵਨ ਵਿੱਚ ਪ੍ਰਾਰਥਨਾ ਦੀ ਕਮੀ ਆ, ਜਿਨ੍ਹਾਂ ਦਾ ਸੁਭਾਅ ਚੰਗਾ ਨਹੀਂ, ਜਿਨ੍ਹਾਂ ਦੇ ਜੀਵਨ ਵਿੱਚ ਬੁਰੀਆਂ ਆਦਤਾਂ ਬਹੁਤ ਆ। ਹੁਣ ਤੁਸੀਂ ਸੋਚਦੇ ਹੋਵੋਗੇ ਇਦਾਂ ਕਿਉਂ? ਉਹ ਇਸ ਲਈ ਕਿਉਂਕਿ ਵੈਰੀ ਤੁਹਾਨੂੰ ਚਮਤਕਾਰ ਤੇ ਚਮਤਕਾਰ ਸਿੱਟੀ ਜਾਂਦਾ, ਚਮਤਕਾਰ ਤੇ ਚਮਤਕਾਰ ਦਿਖਾਈ ਜਾਂਦਾ, ਤੁਹਾਨੂੰ ਪ੍ਰਾਰਥਨਾ ਕਰਨ ਦੀ ਜ਼ਰੂਰਤ ਮਹਿਸੂਸ ਨਾ ਹੋਵੇ, ਇਸ ਲਈ ਉਹਨੇ ਤੁਹਾਨੂੰ ਚਮਤਕਾਰ ਦੇ ਕੇ ਆਰੇ ਪਾਇਆ ਹੋਇਆ ਆ। ਉਹ ਤੁਹਾਡੇ ਜੀਵਨ 'ਚ ਇੰਨੇ ਚਮਤਕਾਰ ਕਰਦਾ ਕਿ ਤੁਹਾਨੂੰ ਲੱਗਦਾ ਮੈਨੂੰ ਪ੍ਰਾਰਥਨਾ ਕਰਨ ਦੀ ਕੀ ਜ਼ਰੂਰਤ ਆ, ਬੈਠੇ ਬਿਠਾਏ ਸਭ ਹੋ ਰਿਹਾ। ਉਹ ਤੁਹਾਨੂੰ ਪ੍ਰਾਰਥਨਾ ਦਾ ਸਮਾਂ ਨਹੀਂ ਵਧਾਉਣ ਦਿੰਦਾ, ਕਿਉਂਕਿ 5 ਮਿੰਟ ਪ੍ਰਾਰਥਨਾ ਕਰਨ ਦੇ ਨਾਲ ਚਮਤਕਾਰ ਹੋ ਰਿਹਾ, ਤੁਹਾਨੂੰ ਲੱਗਦਾ 10 ਮਿੰਟ ਕੀ ਜ਼ਰੂਰਤ ਆ ਪ੍ਰਾਰਥਨਾ ਕਰਨ ਦੀ। ਔਰ ਉਹ ਇਸ ਲਈ ਚਮਤਕਾਰ ਕਰ ਰਿਹਾ ਤਾਂ ਜੋ ਤੁਹਾਨੂੰ ਮੁਕਤੀ ਤੋਂ ਵਾਂਝਾ ਰੱਖ ਸਕੇ। ਉਹ ਜਾਣਦਾ ਆ ਜੇ ਪ੍ਰਾਰਥਨਾ ਕਰਨ ਲੱਗ ਗਿਆ ਇਹਨੂੰ ਬਹੁਤ ਚੀਜ਼ਾਂ ਸਮਝ ਆਉਣ ਲੱਗ ਜਾਣੀਆਂ, ਕਿਉਂਕਿ ਪ੍ਰਾਰਥਨਾ ਕਰਨ ਦਾ ਮਤਲਬ ਆ ਆਪਣੇ ਸਿਰਜਣਹਾਰ ਪਰਮੇਸ਼ਵਰ ਦੇ ਨਾਲ ਗੱਲਬਾਤ ਕਰਨਾ। ਤੇ ਜੇ ਕਿਤੇ ਇਹਨੇ ਉਹਦੇ ਨਾਲ ਗੱਲਬਾਤ ਕਰ ਲਈ, ਇਹਦੇ ਤਾਂ ਸਾਰੇ ਮਸਲੇ ਵੀ ਹੱਲ ਹੋ ਜਾਣੇ ਤੇ ਇਹਨੂੰ ਗਿਆਨ ਵੀ ਮਿਲ ਜਾਣਾ। ਇਹਨੂੰ ਗਿਆਨ ਨਾ ਮਿਲ ਜਵੇ, ਇਹਨੂੰ ਸਮਝ ਨਾ ਆ ਜਵੇ, ਇਹਨੂੰ ਪੁੱਠੇ ਕੰਮਾਂ ਦੇ ਵਿੱਚ ਪਏ ਇਹਨੂੰ ਹੀ ਚਮਤਕਾਰ ਦੇਈ ਚੱਲੋ। ਇੱਕ ਵਿਅਕਤੀ ਸ਼ਰਾਬ ਪੀਂਦਾ ਆ, ਵਿਭਚਾਰ ਕਰਦਾ ਆ, ਗਾਲਾਂ ਕੱਢਦਾ ਆ, ਚਰਚ ਨੂੰ ਰੈਗੂਲਰ ਨਹੀਂ ਆਉਂਦਾ, ਦਿਲ ਕਰਦਾ ਆਉਂਦਾ, ਦਿਲ ਕਰਦਾ ਨਹੀਂ ਆਉਂਦਾ, ਫਿਰ ਵੀ ਕਿਤੇ ਜਾਂਦਾ ਆ ਤੇ ਚਮਤਕਾਰ ਹੋ ਜਾਂਦਾ ਆ। ਉਹਦਾ ਕੀ ਮਤਲਬ ਆ?
ਕੌਣ ਕਰ ਰਿਹਾ ਉਹਦੇ ਜੀਵਨ ਦੇ ਵਿੱਚ ਕੰਮ? ਦੁਸ਼ਟ ਆਤਮਾ। ਅਗਰ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋ ਰਿਹਾ ਆ, ਬਹੁਤ ਚੰਗੀ ਗੱਲ ਆ। ਹਰ ਇਨਸਾਨ ਚਾਹੁੰਦਾ ਕਿ ਮੇਰੇ ਜੀਵਨ ਦੇ ਵਿੱਚ ਚਮਤਕਾਰ ਹੋਵੇ। ਤੁਸੀਂ ਦੇਖਿਓ ਅੱਜ ਇੱਥੇ ਕਿੰਨੇ ਹੋਣੇ ਆ, ਬਹੁਤ ਜ਼ਿਆਦਾ ਹੋਣੇ ਆ। ਪਰ ਤੁਸੀਂ ਜਦੋਂ ਤੁਹਾਡੇ ਜੀਵਨ 'ਚ ਚਮਤਕਾਰ ਹੁੰਦਾ ਆ, ਤੁਸੀਂ ਨੋਟ ਕਰਨਾ ਆ ਕਿ ਮੇਰਾ ਰਿਸ਼ਤਾ ਕਿਹਦੇ ਨਾਲ ਜ਼ਿਆਦਾ ਮਜ਼ਬੂਤ ਆ, ਪਰਮੇਸ਼ਵਰ ਦੇ ਨਾਲ ਕਿ ਪਰਮੇਸ਼ਵਰ ਦੇ ਵਿਰੋਧੀ ਦੇ ਨਾਲ? ਇਹ ਚਮਤਕਾਰ ਕੌਣ ਕਰ ਗਿਆ ਮੇਰੇ ਜੀਵਨ ਦੇ ਵਿੱਚ? ਜਿਹਦੇ ਨਾਲ ਮੇਰਾ ਬੋਲਚਾਲ ਆ ਉਹ ਕਰ ਗਿਆ ਕਿ ਜਿਹਦੇ ਨਾਲ ਮੇਰਾ ਬੋਲਚਾਲ ਹੀ ਹੈ ਨਹੀਂ ਉਹਦੇ ਵੱਲੋਂ ਹੋ ਗਿਆ? ਮੰਨ ਲਓ ਤੁਹਾਡਾ ਬੋਲਚਾਲ ਪਰਮੇਸ਼ਵਰ ਦੇ ਨਾਲ ਹੈ ਹੀ ਨਹੀਂ, ਤੁਹਾਡਾ ਬੋਲਚਾਲ ਦੁਸ਼ਟ ਆਤਮੇ ਦੇ ਨਾਲ ਆ, ਤੇ ਫਿਰ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋ ਗਿਆ ਤੇ ਇਹ ਨਾ ਸੋਚੋ ਪਰਮੇਸ਼ਵਰ ਨੇ ਕਰ ਦਿੱਤਾ। ਚਮਤਕਾਰਾਂ ਦੇ ਪਿੱਛੇ ਨਾ ਦੌੜੋ। ਚਮਤਕਾਰ ਪ੍ਰਾਪਤ ਕਰਨ ਦੇ ਲਈ ਸਭ ਤੋਂ ਪਹਿਲਾਂ ਸਮੱਸਿਆ 'ਚ ਪੈਣਾ ਪੈਂਦਾ ਹੈ, ਫਿਰ ਚਮਤਕਾਰ ਜਨਮ ਲੈਂਦਾ ਹੈ। ICU ਦੇ ਵਿੱਚ ਜਾ ਕੇ ਚਮਤਕਾਰ ਦੇ ਨਾਲ ICU ਚੋਂ ਬਾਹਰ ਆਉਣਾ ਚੰਗਾ ਆ ਕਿ ਬਿਨਾਂ ICU ਤੋਂ ਤੰਦਰੁਸਤ ਰਹਿਣਾ ਚੰਗਾ ਆ? ਤੁਸੀਂ ਕੀ ਸੋਚਦੇ ਕਿ ਪਹਿਲਾਂ ICU ਦੇ ਵਿੱਚ ਜਾਓ, ਫਿਰ ਚਮਤਕਾਰ ਹੋਵੇ, ਫਿਰ ਤੁਸੀਂ ਬਾਹਰ ਆਓ ਤੇ ਫਿਰ ਤੁਸੀਂ ਆਣ ਕੇ ਗਵਾਹੀ ਦਿਓ? ਤੁਸੀਂ ਇਦਾਂ ਚਾਹੁੰਦੇ ਆ ਜਾਂ ਤੁਸੀਂ ਚਾਹੁੰਦੇ ਕਿ ਤੁਹਾਨੂੰ ਕਦੀ ICU 'ਚ ਜਾਣਾ ਹੀ ਨਾ ਪਵੇ? ICU 'ਚ ਜਾਣਾ ਹੀ ਨਾ ਪਵੇ, ਇਹ ਚੰਗੀ ਗੱਲ ਆ। ਤੁਸੀਂ ਡੁੱਬ ਰਹੇ ਹੋਵੋ ਤੇ ਕੋਈ ਆਣ ਕੇ ਤੁਹਾਨੂੰ ਬਾਹਰ ਕੱਢੇ, ਚਮਤਕਾਰ ਆ। ਜਿੱਥੇ ਕੋਈ ਤੁਹਾਨੂੰ ਬਚਾਉਣ ਵਾਲਾ ਨਹੀਂ, ਤੁਹਾਨੂੰ ਤਰਨਾ ਵੀ ਨਹੀਂ ਆਉਂਦਾ, ਕੋਈ ਜਣਾ ਆਣ ਕੇ ਤੁਹਾਨੂੰ ਬਾਹਰ ਕੱਢ ਦਿੰਦਾ ਆ, ਇਹ ਚਮਤਕਾਰ ਆ। ਪਰ ਤੁਸੀਂ ਡੁੱਬ ਕੇ ਬਚ ਕੇ ਚਮਤਕਾਰ ਨੂੰ ਦੇਖਣਾ ਚਾਹੁੰਦੇ ਆ ਜਾਂ ਤੁਸੀਂ ਪਾਣੀ ਦੇ ਕੰਢੇ ਤੇ ਖਲੋ ਕੇ ਪਾਣੀ ਦੇ ਵਿੱਚ ਜੋ ਵੀ ਚੋਲ ਹੋ ਰਹੇ ਤੁਸੀਂ ਉਹਨਾਂ ਨੂੰ ਦੇਖਣਾ ਚਾਹੁੰਦੇ ਆ? ਸਾਨੂੰ ਸਮਝਣਾ ਪਊਗਾ, ਬਿਪਤਾ ਤੋਂ ਬਿਨਾਂ ਕਦੀ ਵੀ ਚਮਤਕਾਰ ਪੈਦਾ ਨਹੀਂ ਹੁੰਦਾ। ਜਦ ਬਿਪਤਾ ਆਉਂਦੀ ਆ ਫੇਰ ਚਮਤਕਾਰ ਹੁੰਦੇ ਆ। ਤੇ ਅੱਜ ਲੋਕੀ ਚਮਤਕਾਰਾਂ ਦੇ ਪਿੱਛੇ ਦੌੜਦੇ ਆ, ਉਹ ਚਮਤਕਾਰ ਚਾਹੁੰਦੇ ਆ।
ਚਮਤਕਾਰ ਤਾਂ ਵੈਰੀ ਨੇ ਯਿਸੂ ਜੀ ਕੋਲ ਵੀ ਆਣ ਕੇ ਕਿਹਾ ਸੀ, ਕਹਿੰਦਾ ਮੈਂ ਤੇਰੇ ਜੀਵਨ 'ਚ ਕਰ ਦਿੰਨਾ ਆ, ਬਸ ਮੈਨੂੰ ਸਜਦਾ ਕਰ ਦੇ। ਸਾਰਾ ਜਾਹੋ ਜਲਾਲ ਦਿਖਾ ਦਿੱਤਾ ਧਰਤੀ ਦਾ, ਕਹਿੰਦਾ ਸਭ ਕੁਝ ਤੇਰੀ ਅਧੀਨਗੀ 'ਚ ਕਰ ਦੂੰਗਾ। ਪਿੱਛੇ ਜੇ ਕਿਸੇ ਦੀ ਮੈਨੂੰ ਗੱਲ ਸੁਣਨ ਨੂੰ ਮਿਲੀ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਬਹੁਤ ਅੱਛੀ ਚਰਚ ਦੇ ਮੈਂਬਰ ਸੀ, ਤੁਸੀਂ ਉਸ ਚਰਚ ਨੂੰ ਕਾਹਤੇ ਨਹੀਂ ਜਾਂਦੇ, ਤੁਸੀਂ ਹੁਣ ਹੋਰ ਕਿਤੇ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਉੱਥੇ ਸਾਡੇ ਜੀਵਨ ਵਿੱਚ ਨਾ ਚਮਤਕਾਰ ਨਹੀਂ ਸੀ ਹੋਇਆ, ਇੱਥੇ ਅਸੀਂ ਜਦੋਂ ਹੀ ਆਏ ਆ ਨਾ ਉਦੋਂ ਹੀ ਚਮਤਕਾਰ ਹੋਣੇ ਜਿਹੜੇ ਆ ਸ਼ੁਰੂ ਹੋ ਗਏ ਆ। ਕਿੰਨੀ ਚੰਗੀ ਗੱਲ ਸੀ, ਤੈਨੂੰ ਚਮਤਕਾਰਾਂ ਦੀ ਲੋੜ ਹੀ ਨਹੀਂ ਪਈ। ਜਿੱਥੇ ਤੂੰ ਪਹਿਲਾਂ ਜਾਂਦਾ ਸੀ ਤੇਰੇ ਜੀਵਨ 'ਚ ਬਿਪਤਾ ਹੀ ਨਹੀਂ ਆਈ। ਇਹਦਾ ਮਤਲਬ ਤੂੰ ਜਿੱਦਣ ਦਾ ਆਇਆ ਉਦਣ ਦਾ ਬਿਪਤਾ ਵਿੱਚ ਹੀ ਆ, ਕਦੀ ਬਿਪਤਾ 'ਚ ਪੈਣਾ ਕਦੀ ਨਿਕਲਦਾ, ਕਦੀ ਬਿਪਤਾ 'ਚ ਪੈਣਾ ਕਦੀ ਨਿਕਲਦਾ। ਤਾਂ ਸਮਝਣ ਦੀ ਜ਼ਰੂਰਤ ਆ। ਦੂਜੀ ਗੱਲ, ਜੇ ਕਿਸੇ ਨੂੰ ਚਮਤਕਾਰਾਂ ਦੇ ਲਈ ਪਰਖਣਾ ਹੋਵੇ, ਅਗਰ ਕੋਈ ਇਨਸਾਨ ਤੁਹਾਨੂੰ ਇਹ ਕਹੇ ਕਿ ਮੈਂ ਪਰਮੇਸ਼ਵਰ ਦਾ ਜਨ ਆ ਤੇ ਮੈਂ ਤੇਰੇ ਜੀਵਨ 'ਚ ਚਮਤਕਾਰ ਕਰਕੇ ਦਿਖਾਉਣਾ ਆ, ਤੁਸੀਂ ਉਹਨੂੰ ਉਹ ਕੰਮ ਕਹੋ ਜਿਹੜਾ ਗੈਰ ਕੁਦਰਤੀ ਆ, ਉਹਨੂੰ ਕਹੋ ਕਰਕੇ ਦਿਖਾ। ਕਿਉਂਕਿ ਜੋ ਪਰਮੇਸ਼ਵਰ ਦਾ ਆਤਮਾ ਆ, ਉਹਨੇ ਸਭ ਕੁਝ ਇੱਕ ਕਾਨੂੰਨ ਦੇ ਵਿੱਚ ਬਣਾਇਆ ਆ, ਸਾਰੀਆਂ ਚੀਜ਼ਾਂ ਦਾ ਇੱਕ ਲਾਅ ਆ। ਔਰ ਪਰਮੇਸ਼ਵਰ ਕਦੀ ਵੀ ਆਪਣੇ ਬਣਾਏ ਹੋਏ ਲਾਅ ਦੇ ਵਿਰੁੱਧ ਨਹੀਂ ਜਾਂਦਾ। ਪਰਮੇਸ਼ਵਰ ਕਦੇ ਵੀ ਆਪਣੀ ਬਣਾਈ ਹੋਈ ਵਿਵਸਥਾ ਦੇ ਵਿਰੁੱਧ ਨਹੀਂ ਜਾਂਦਾ। ਉਹ ਕੋਈ ਵੀ ਗੈਰ ਕੁਦਰਤੀ ਕੰਮ ਨਹੀਂ ਕਰਦਾ, ਕਿਉਂਕਿ ਉਹਨੇ ਸਭ ਚੀਜ਼ਾਂ ਜਿਹੜੀਆਂ ਆ ਉਹ ਬਹੁਤ ਸਹੀ ਤਰੀਕੇ ਨਾਲ, ਸਹੀ ਤਰ੍ਹਾਂ ਕੰਮ ਕਰਨ ਦੇ ਲਈ ਸਹੀ ਸਮੇਂ ਦੇ ਮੁਤਾਬਕ ਬਣਾਈਆਂ ਆ। ਇਸ ਲਈ ਯਾਦ ਰੱਖੋ, ਚਮਤਕਾਰ ਸਾਨੂੰ ਖੁਸ਼ ਕਰਦੇ ਆ। ਵਿਸ਼ਵਾਸ ਨੂੰ ਜਿੱਤਣ ਦੇ ਲਈ ਚਮਤਕਾਰ ਬਹੁਤ ਵਧੀਆ ਚੀਜ਼ ਆ। ਥੋੜੀ ਦੇਰ ਪਹਿਲਾਂ ਤੁਸੀਂ ਟੈਸਟੀਮਨੀਜ਼ ਸੁਣੀਆਂ, ਕੀ ਉਹ ਚਮਤਕਾਰ ਨਹੀਂ ਸੀ? ਕਿੰਨੇ ਵੱਡੇ ਵੱਡੇ ਚਮਤਕਾਰ ਕੀਤੇ ਪਰਮੇਸ਼ਵਰ ਨੇ। ਇਸ ਗੱਲ ਦਾ ਬਿਲਕੁਲ ਵੀ ਇਹ ਮਤਲਬ ਨਹੀਂ ਆ ਕਿ ਪਰਮੇਸ਼ਵਰ ਦੇ ਵਿੱਚ ਚੱਲਣ ਵਾਲੇ ਮਨੁੱਖ ਦੇ ਜੀਵਨ 'ਚ ਚਮਤਕਾਰ ਨਹੀਂ ਹੁੰਦਾ।
ਦੇ ਵਿੱਚ ਚੱਲਣ ਵਾਲਾ ਜਿਹੜਾ ਮਨੁੱਖ ਆ, ਉਹਦੇ ਜੀਵਨ ਵਿੱਚ ਜਿਹੜਾ ਚਮਤਕਾਰ ਹੁੰਦਾ ਨਾ, ਜਦੋਂ ਉਹ ਚਮਤਕਾਰ ਹੁੰਦਾ ਤਾਂ ਬੰਦੇ ਦਾ ਜੀਵਨ ਬਦਲ ਜਾਂਦਾ ਆ। ਪਰ ਜਿਹੜਾ ਬੰਦਾ ਪਰਮੇਸ਼ਵਰ ਵਿੱਚ ਨਹੀਂ ਚੱਲਦਾ, ਜਦੋਂ ਉਹਦੇ ਜੀਵਨ ਵਿੱਚ ਚਮਤਕਾਰ ਹੁੰਦਾ ਤੇ ਫਿਰ ਸਿਰਫ ਚਮਤਕਾਰ ਹੀ ਹੁੰਦਾ, ਉਹਦਾ ਜੀਵਨ ਨਹੀਂ ਬਦਲਦਾ, ਉਹਦਾ ਮਨ ਨਹੀਂ ਬਦਲਦਾ, ਉਹਦਾ ਸੁਭਾਅ ਨਹੀਂ ਬਦਲਦਾ। ਪ੍ਰਭੂ ਯਿਸੂ ਮਸੀਹ ਜੀ ਨੇ ਬਹੁਤ ਚਮਤਕਾਰ ਕੀਤੇ। ਅਸੀਂ ਚਮਤਕਾਰਾਂ ਦੇ ਬਿਲਕੁਲ ਵਿਰੁੱਧ ਨਹੀਂ ਆ, ਕਿਉਂਕਿ ਜਿਹੜਾ ਚਮਤਕਾਰ ਦੇ ਵਿੱਚ ਵਿਸ਼ਵਾਸ ਕਰਦਾ, ਉਹੀ ਚਮਤਕਾਰ ਨੂੰ ਦੇਖ ਸਕਦਾ ਆ। ਜਿਹੜਾ ਚਮਤਕਾਰ ਦੇ ਵਿੱਚ ਵਿਸ਼ਵਾਸ ਕਰਦਾ, ਪ੍ਰਭੂ ਉਹਦੇ ਦੁਆਰਾ ਚਮਤਕਾਰ ਕਰਦੇ ਆ। ਪਰ ਸਿਰਫ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੇ ਆ ਕਿ ਇਸੇ ਭੁਲੇਖੇ ਵਿੱਚ ਨਾ ਰਹੋ ਕਿ ਜਿੱਥੇ ਵੀ ਚਮਤਕਾਰ ਹੁੰਦੇ ਉੱਥੇ ਪਰਮੇਸ਼ਵਰ ਦਾ ਆਤਮਾ ਕੰਮ ਕਰ ਰਿਹਾ ਆ। ਹਰ ਰੁੱਖ ਆਪਣੇ ਫਲਾਂ ਤੋਂ ਸਿਆਣਿਆ ਜਾਂਦਾ ਆ। ਚਮਤਕਾਰ ਹੋਣ ਬਹੁਤ ਅੱਛੀ ਗੱਲ, ਅਸੀਂ ਕਹਿੰਦੇ ਜਿੰਨੇ ਦੁਸ਼ਟ ਆਤਮਾ ਚਮਤਕਾਰ ਕਰਦਾ ਉਸ ਤੋਂ 1000 ਗੁਣਾ ਵੱਧ ਪਰਮੇਸ਼ਵਰ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਜੀਵਨ ਵਿੱਚ ਚਮਤਕਾਰ ਹੋਣ, ਇਹ ਸਾਡੀ ਦਿਲ ਦੀ ਇੱਛਾ ਆ। ਕਿਉਂਕਿ ਚਮਤਕਾਰ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ, ਉਹਨਾਂ ਦੇ ਵਿਸ਼ਵਾਸ ਨੂੰ ਵਧਾਉਂਦੇ ਆ, ਫਿਰ ਉਹ ਹੋਰ ਮਜ਼ਬੂਤੀ ਦੇ ਨਾਲ ਪਰਮੇਸ਼ਵਰ ਦੇ ਵਿੱਚ ਚੱਲ ਸਕਦੇ ਆ। ਪਰ ਚਮਤਕਾਰ ਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਆ ਸਾਡੇ ਜੀਵਨ ਦੇ ਵਿੱਚ ਮੁਕਤੀ ਦਾ ਹੋਣਾ। ਚਮਤਕਾਰ ਦੇ ਨਾਲ ਆਪਾਂ ICU ਚੋਂ ਤਾਂ ਬਾਹਰ ਆ ਗਏ ਆ, ਕਿ ਪਾਪ ਦੀ ਦਲਦਲ ਦੇ ਵਿੱਚੋਂ ਬਾਹਰ ਆਏ ਕਿ ਨਹੀਂ? ਸੁਧਰੇ ਆ ਕਿ ਨਹੀਂ ਸੁਧਰੇ? ਪੁਰਾਣੀ ਇਨਸਾਨੀਅਤ ਵਿੱਚੋਂ ਬਾਹਰ ਆਏ ਕਿ ਨਹੀਂ? ਪਾਣੀ ਦੇ ਡੁੱਬਣ ਵਿੱਚੋਂ ਤਾਂ ਬਾਹਰ ਨਿਕਲ ਆਏ ਆ, ਕਿ ਨਰਕ ਦੀ ਅੱਗ ਦੇ ਵਿੱਚੋਂ ਬਾਹਰ ਨਿਕਲੇ ਆ ਕਿ ਨਹੀਂ ਨਿਕਲੇ? ਸੋ ਬਹੁਤ ਜ਼ਰੂਰੀ ਆ ਸਾਡੇ ਜੀਵਨ ਦੇ ਵਿੱਚ ਮੁਕਤੀ ਦਾ ਹੋਣਾ। ਔਰ ਮੁਕਤੀ ਪਰਮੇਸ਼ਵਰ ਦੇ ਕੋਲ ਆ। ਮੁਕਤੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਆ। ਪਵਿੱਤਰ ਬਾਈਬਲ ਇਦਾਂ ਦੱਸਦਾ ਆ। ਔਰ ਅਸੀਂ ਜੋ ਵੀ ਗੱਲ ਕਰਦੇ ਆ, ਅਸੀਂ ਬਾਈਬਲ ਦੇ ਆਧਾਰ ਤੇ ਕਰਦੇ ਆ, ਪਰਮੇਸ਼ਵਰ ਦੇ ਵਚਨ ਦੇ ਆਧਾਰ ਤੇ ਕਰਦੇ ਆ। ਹਾਲੇਲੂਇਆ।